ਦੋਸਤੋ, ਦੇਖੋ ਕਿੱਦਾਂ ਹਤਿਆਰਿਆਂ ਨੇ, ਰਾਖਸ਼ਾਂ ਨੇ ਗਊ ਮਾਤਾ ਨੂੰ ਟੰਗਿਆ ਆ ਤੇ ਅਗਲੀ ਗਊ ਮਾਤਾ ਆਪਣੀ ਮੌਤ ਦੀ ਉਡੀਕ ਕਰ ਰਹੀ ਆ ਕਿ ਮੇਰੀ ਵਾਰੀ ਵੀ ਆਉਣ ਵਾਲੀ ਆ। ਦੇਖੋ ਉਸ ਦੇ ਦਿਲ ਤੇ ਕੀ ਬੀਤਦੀ ਹੋਊਗੀ, ਸੋਚ ਕੇ ਦੇਖੋ। ਜੇ ਅਸੀਂ ਇਸ ਗਊ ਦੀ ਜਗ੍ਹਾ ਖੜ੍ਹੇ ਹੋਈਏ ਤੇ ਬੰਦਿਆਂ ਨੂੰ ਇੱਦਾਂ ਅੱਗੇ ਟੰਗ ਟੰਗ ਕੇ ਉਹਨਾਂ ਦੇ ਗਲੇ ਵੱਢੇ ਜਾਣ, ਫਿਰ ਦੇਖੋ ਉਹ ਪਲ, ਆਪਣੀ ਮੌਤ ਨੂੰ ਉਡੀਕਣ ਵਾਲੇ ਪਲ, ਰੂਹ ਨੂੰ ਝੰਜੋੜਨ ਵਾਲੇ ਪਲ, ਦੇਖੋ ਉਸ ਗਊ ਮਾਤਾ ਤੇ ਅੱਜ ਕੀ ਬੀਤਦੀ ਹੋਊਗੀ। ਬੇਕਸੂਰ, ਬੇਗੁਨਾਹ, ਲਾਚਾਰ, ਕਮਜ਼ੋਰ, ਬੇਜ਼ੁਬਾਨ ਅੱਜ ਰਾਖਸ਼ਾਂ ਦੇ ਚੁੰਗਲ ਦੇ ਵਿੱਚ ਫਸੇ ਹੋਏ ਹਨ। ਦੋਸਤੋ, ਇਹਨਾਂ ਜੀਵਾਂ ਦੇ ਵਿੱਚ ਇੰਨੀ ਕੁ ਤਾਕਤ ਹੈ ਨਹੀਂ, ਇਹ ਚਾਹੇ ਤਾਕਤ ਦੇ ਵਿੱਚ ਸਾਡੇ ਨਾਲੋਂ ਜ਼ਿਆਦਾ ਹੋਣ, ਪਰ ਇਹਨਾਂ ਦਾ ਦਿਮਾਗ ਇੰਨਾ ਹੈ ਨਹੀਂ ਕਿ ਇਹ ਇਨਸਾਨਾਂ ਦੇ, ਇਹਨਾਂ ਰਾਖਸ਼ਾਂ ਦੇ ਚੁੰਗਲ ਦੇ ਵਿੱਚ ਬਚ ਕੇ ਨਿਕਲ ਜਾਣ। ਅੱਜ ਦੋਸਤੋ, ਸਾਡੇ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਪੂਜਾ ਗਊ ਮਾਤਾ ਦੀ ਹੁੰਦੀ ਹੈ, ਪਰ ਸਾਡੇ ਦੇਸ਼ ਦੇ ਵਿੱਚ ਕਤਲ ਵੀ ਸਭ ਤੋਂ ਜ਼ਿਆਦਾ ਗਊ ਮਾਤਾ ਦਾ ਹੁੰਦਾ ਆ। ਦੋਸਤੋ, ਅੱਜ ਸਾਡੇ ਕੋਲੋਂ ਟੈਕਸ ਲਏ ਜਾਂਦੇ ਆ, ਹਰੇਕ ਬਿੱਲ ਦੇ ਵਿੱਚ ਗਊ ਟੈਕਸ ਲਿਆ ਜਾਂਦਾ, ਪਰ ਦੋਸਤੋ, ਇਹ ਸਰਕਾਰਾਂ ਭੁੱਖੀਆਂ ਆ, ਇਹ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੀਆਂ, ਪਰ ਇਹਨਾਂ ਤੋਂ ਇੱਕ ਗਊ ਦੀ ਰਕਸ਼ਾ ਨਹੀਂ ਹੋ ਸਕਦੀ। ਦੋਸਤੋ, ਅੱਜ ਇਹ ਸਾਡੇ ਦੇਸ਼ ਦਾ ਹਾਲ ਹੋ ਚੁੱਕਾ ਆ। ਗਊ ਤੋਂ ਅਸੀਂ ਸਾਰੀ ਜ਼ਿੰਦਗੀ ਦੁੱਧ ਪੀਂਦੇ ਆ, ਜਿੰਨਾ ਆਪਣੀ ਮਾਂ ਦੀ ਛਾਤੀ ਚੋਂ ਅਸੀਂ ਦੁੱਧ ਨਹੀਂ ਚੁੰਘਿਆ ਹੁੰਦਾ, ਅਸੀਂ ਗਊ ਮਾਤਾ ਦਾ ਉਨਾ ਦੁੱਧ ਪੀਂਦੇ ਆ। ਪਰ ਜਿੰਨਾ ਚਿਰ ਇਹ ਦੁੱਧ ਦਿੰਦੀ ਆ, ਉਨੀ ਦੇਰ ਅਸੀਂ ਇਹਦੀ ਸੇਵਾ ਕਰਦੇ ਆ। ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ ਆ, ਉਦੋਂ ਅਸੀਂ ਇਹਨਾਂ ਨੂੰ ਸੜਕਾਂ ਤੇ ਮਰਨ ਲਈ ਛੱਡ ਦਈਦਾ ਹੈ। ਦੋਸਤੋ, ਮੇਰੀ ਸਭ ਨੂੰ ਬੇਨਤੀ ਆ, ਮੇਰੀ ਸਰਕਾਰਾਂ ਨੂੰ ਬੇਨਤੀ ਆ, ਤੁਸੀਂ ਜੇ ਲੋਕਾਂ ਤੋਂ ਗਊ ਟੈਕਸ ਲੈਂਦੇ ਆ ਤੇ ਇਹਨਾਂ ਗਊਆਂ ਨੂੰ ਪਾਲਣ ਲਈ, ਇਹਨਾਂ ਗਊਆਂ ਨੂੰ ਬੇਸਹਾਰਾ ਨੂੰ ਇੱਕ ਜਗ੍ਹਾ ਰੱਖਣ ਲਈ ਵੀ ਕੋਈ ਇੱਦਾਂ ਦੀ ਜਗ੍ਹਾ ਬਣਾਓ ਜਿੱਥੇ ਇਹਨਾਂ ਨੂੰ ਰੱਖਿਆ ਜਾਵੇ, ਕਿਉਂਕਿ ਇਹ ਬੇਜ਼ੁਬਾਨ ਜਿਹੜੇ ਜਾਨਵਰ ਵਾ, ਇਹਨਾਂ ਨੂੰ ਕੁਛ ਨਹੀਂ ਪਤਾ। ਇਹ ਇਨਸਾਨਾਂ ਦੇ ਅੱਜ ਚੁੰਗਲ 'ਚ ਫਸ ਚੁੱਕੇ ਆ, ਇਹ ਕੁਛ ਨਹੀਂ ਕਰ ਸਕਦੇ। ਇਸ ਕਰਕੇ ਦੋਸਤੋ, ਇਨਸਾਨ ਜਿਹੜੇ ਆ ਅੱਜ ਰਾਖਸ਼ ਦਾ ਰੂਪ ਧਾਰਨ ਕਰ ਚੁੱਕੇ ਆ, ਜਿਹੜੇ ਕਿਸੇ ਬੇਕਸੂਰ, ਬੇਗੁਨਾਹ, ਕਮਜ਼ੋਰ, ਲਾਚਾਰ ਜੀਵ ਦੀ ਹੱਤਿਆ ਕਰਨ ਦੇ ਪਿੱਛੇ ਸਭ ਤੋਂ ਵੱਡਾ ਇਨਸਾਨਾਂ ਦਾ ਹੱਥ ਆ। ਇਸ ਕਰਕੇ ਅਸੀਂ ਲੋਕ ਜਿੰਨੇ ਵੀ ਇਨਸਾਨ ਆ, ਜਿਹੜੇ ਇਹ ਕੰਮ ਕਰਦੇ, ਉਹ ਅੱਜ ਰਾਖਸ਼ ਬਣ ਚੁੱਕੇ ਆ। ਸਰਕਾਰਾਂ ਸਾਡੀਆਂ ਰਾਖਸ਼ ਬਣ ਚੁੱਕੀਆਂ, ਜਿਹੜੀਆਂ ਸਭ ਤੋਂ ਜ਼ਿਆਦਾ ਗਊ ਟੈਕਸ ਲੈ ਕੇ ਵੀ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੀਆਂ। ਦੋਸਤੋ, ਬਾਕੀ ਤੁਸੀਂ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਓ ਤੇ ਵੀਡੀਓ ਵਧੀਆ ਲੱਗੀ, ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਵਿੱਚ ਇਹਨਾਂ ਲੋਕਾਂ ਨੂੰ ਲਾਹਨਤਾਂ ਜ਼ਰੂਰ ਪਾਇਓ ਤੇ ਫਿਰ ਮੈਂ ਜਲਦੀ ਮਿਲੂੰਗਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।